ਗੁਰੂ ਘਰਾਂ ਦੇ ਵਿੱਚੋਂ ਪੈਸੇ ਚੋਰੀ ਕਰਦਾ ਏ ਅਕਾਲੀ ਦਲ। ਜਿੰਨੇ ਵੀ ਗੁਰੂ ਘਰਾਂ ਦੇ ਪੈਸੇ ਜਾਂਦੇ ਨੇ, ਉਹ ਅਕਾਲੀਆਂ ਦੇ ਘਰ ਜਾਂਦੇ ਨੇ। ਜੇ ਅਕਾਲੀ ਦਲ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਅਤੇ ਬਿਕਰਮ ਸਿੰਘ ਮਜੀਠੀਆ ਦੇ ਵਿੱਚ ਹਿੰਮਤ ਹੈ ਤਾਂ ਉਹ ਲੁਧਿਆਣਾ ਦੇ ਵਿੱਚ ਚੋਣ ਲੜ ਕੇ ਦਿਖਾਉਣ। ਇਹ ਬਿਆਨ ਦੱਸ ਦਈਏ ਕਿ ਐਮਪੀ ਰਵਨੀਤ ਬਿੱਟੂ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਦੇ ਵੱਲੋਂ ਵੱਡੇ ਆਰੋਪ, ਵੱਡੇ ਇਲਜ਼ਾਮ ਆ ਜਿਹੜੇ ਅਕਾਲੀ ਦਲ ਤੇ ਲਗਾਏ ਗਏ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਐਸਜੀਪੀਸੀ ਦਾ ਮਤਲਬ ਹੈ ਅਕਾਲੀ ਦਲ। ਅਕਾਲੀ ਦਲ ਨੂੰ ਸਾਰਾ ਪੈਸਾ ਜਿਹੜਾ ਭੇਜਿਆ ਜਾਂਦਾ ਹੈ ਤੇ ਗੁਰੂ ਘਰ ਦਾ ਜਿਹੜਾ ਸਾਰਾ ਪੈਸਾ ਹੈ ਉਹ ਅਕਾਲੀਆਂ ਨੂੰ ਜਾਂਦਾ ਹੈ। ਇਹ ਵੱਡੇ ਇਲਜ਼ਾਮ ਆ ਜਿਹੜੇ ਐਮਪੀ ਰਵਨੀਤ ਬਿੱਟੂ ਦੇ ਵੱਲੋਂ ਲਗਾਏ ਗਏ ਨੇ ਅਤੇ ਰਵਨੀਤ ਬਿੱਟੂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਬਿਕਰਮ ਸਿੰਘ ਮਜੀਠੀਆ ਨੇ ਮੇਰੇ ਪਰਿਵਾਰ ਦੇ ਉੱਤੇ ਕਾਫੀ ਟਿੱਪਣੀਆਂ ਕੀਤੀਆਂ ਨੇ ਅਤੇ ਪਹਿਲਾਂ ਉਹ ਮੈਨੂੰ ਜਿਹੜਾ ਚੋਣ ਆ ਲੁਧਿਆਣੇ ਦੀ ਲੜ ਕੇ ਦਿਖਾਉਣ। ਇਹ ਸਿੱਧੇ ਚੈਲੰਜ ਆ ਜਿਹੜੇ ਰਵਨੀਤ ਬਿੱਟੂ ਦੇ ਵੱਲੋਂ ਦਿੱਤੇ ਗਏ ਨੇ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਐਸਜੀਪੀਸੀ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਐਸਜੀਪੀਸੀ ਦਾ ਮਤਲਬ ਹੈ ਅਕਾਲੀ ਦਲ। ਅਕਾਲੀਆਂ ਨੂੰ ਜਿੰਨਾ ਪੈਸਾ ਜਾਂਦਾ ਹੈ ਉਹ ਐਸਜੀਪੀਸੀ ਭੇਜ ਰਹੀ ਹੈ ਤੇ ਗੁਰੂ ਘਰਾਂ ਦੇ ਵਿੱਚ ਜੋ ਪੈਸਾ ਹੈ ਉਹ ਅਕਾਲੀਆਂ ਦੇ ਘਰ ਜਾਂਦਾ ਹੈ ਅਤੇ ਸੁਖਬੀਰ ਸਿੰਘ ਬਾਦਲ, ਹਰਸਿਮਰਤ ਬਾਦਲ ਅਤੇ ਬਿਕਰਮ ਸਿੰਘ ਮਜੀਠੀਆ ਤੇ ਤਿੱਖੇ ਨਿਸ਼ਾਨੇ ਜਿਹੜੇ ਐਮਪੀ ਰਵਨੀਤ ਬਿੱਟੂ ਦੇ ਵੱਲੋਂ ਸਾਧੇ ਗਏ ਨੇ ਤੇ ਸਿੱਧਾ ਚੈਲੰਜ ਹੈ ਜਿਹੜਾ ਬਾਦਲ ਪਰਿਵਾਰ ਨੂੰ ਦਿੱਤਾ ਗਿਆ। ਇਹ ਬਿਆਨ ਦੱਸ ਦਈਏ ਕਿ ਐਮਪੀ ਰਵਨੀਤ ਬਿੱਟੂ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਦੇ ਵੱਲੋਂ ਵੱਡੇ ਆਰੋਪ, ਵੱਡੇ ਇਲਜ਼ਾਮ ਆ ਜਿਹੜੇ ਅਕਾਲੀ ਦਲ ਤੇ ਲਗਾਏ ਗਏ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਐਸਜੀਪੀਸੀ ਦਾ ਮਤਲਬ ਹੈ ਅਕਾਲੀ ਦਲ। ਅਕਾਲੀ ਦਲ ਨੂੰ ਸਾਰਾ ਪੈਸਾ ਜਿਹੜਾ ਭੇਜਿਆ ਜਾਂਦਾ ਹੈ ਤੇ ਗੁਰੂ ਘਰ ਦਾ ਜਿਹੜਾ ਸਾਰਾ ਪੈਸਾ ਹੈ ਉਹ ਅਕਾਲੀਆਂ ਨੂੰ ਜਾਂਦਾ ਹੈ। ਇਹ ਵੱਡੇ ਇਲਜ਼ਾਮ ਆ ਜਿਹੜੇ ਐਮਪੀ ਰਵਨੀਤ ਬਿੱਟੂ ਦੇ ਵੱਲੋਂ ਲਗਾਏ ਗਏ ਨੇ ਅਤੇ ਰਵਨੀਤ ਬਿੱਟੂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਬਿਕਰਮ ਸਿੰਘ ਮਜੀਠੀਆ ਨੇ ਮੇਰੇ ਪਰਿਵਾਰ ਦੇ ਉੱਤੇ ਕਾਫੀ ਟਿੱਪਣੀਆਂ ਕੀਤੀਆਂ ਨੇ ਅਤੇ ਪਹਿਲਾਂ ਉਹ ਮੈਨੂੰ ਜਿਹੜਾ ਚੋਣ ਆ ਲੁਧਿਆਣੇ ਦੀ ਲੜ ਕੇ ਦਿਖਾਉਣ। ਇਹ ਸਿੱਧੇ ਚੈਲੰਜ ਆ ਜਿਹੜੇ ਰਵਨੀਤ ਬਿੱਟੂ ਦੇ ਵੱਲੋਂ ਦਿੱਤੇ ਗਏ ਨੇ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਐਸਜੀਪੀਸੀ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਐਸਜੀਪੀਸੀ ਦਾ ਮਤਲਬ ਹੈ ਅਕਾਲੀ ਦਲ। ਅਕਾਲੀਆਂ ਨੂੰ ਜਿੰਨਾ ਪੈਸਾ ਜਾਂਦਾ ਹੈ ਉਹ ਐਸਜੀਪੀਸੀ ਭੇਜ ਰਹੀ ਹੈ ਤੇ ਗੁਰੂ ਘਰਾਂ ਦੇ ਵਿੱਚ ਜੋ ਪੈਸਾ ਹੈ ਉਹ ਅਕਾਲੀਆਂ ਦੇ ਘਰ ਜਾਂਦਾ ਹੈ ਅਤੇ ਸੁਖਬੀਰ ਸਿੰਘ ਬਾਦਲ, ਹਰਸਿਮਰਤ ਬਾਦਲ ਅਤੇ ਬਿਕਰਮ ਸਿੰਘ ਮਜੀਠੀਆ ਤੇ ਤਿੱਖੇ ਨਿਸ਼ਾਨੇ ਜਿਹੜੇ ਐਮਪੀ ਰਵਨੀਤ ਬਿੱਟੂ ਦੇ ਵੱਲੋਂ ਸਾਧੇ ਗਏ ਨੇ ਤੇ ਸਿੱਧਾ ਚੈਲੰਜ ਹੈ ਜਿਹੜਾ ਬਾਦਲ ਪਰਿਵਾਰ ਨੂੰ ਦਿੱਤਾ ਗਿਆ। ਇਹ ਬਿਆਨ ਦੱਸ ਦਈਏ ਕਿ ਐਮਪੀ ਰਵਨੀਤ ਬਿੱਟੂ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਦੇ ਵੱਲੋਂ ਵੱਡੇ ਆਰੋਪ, ਵੱਡੇ ਇਲਜ਼ਾਮ ਆ ਜਿਹੜੇ ਅਕਾਲੀ ਦਲ ਤੇ ਲਗਾਏ ਗਏ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਐਸਜੀਪੀਸੀ ਦਾ ਮਤਲਬ ਹੈ ਅਕਾਲੀ ਦਲ। ਅਕਾਲੀ ਦਲ ਨੂੰ ਸਾਰਾ ਪੈਸਾ ਜਿਹੜਾ ਭੇਜਿਆ ਜਾਂਦਾ ਹੈ ਤੇ ਗੁਰੂ ਘਰ ਦਾ ਜਿਹੜਾ ਸਾਰਾ ਪੈਸਾ ਹੈ ਉਹ ਅਕਾਲੀਆਂ ਨੂੰ ਜਾਂਦਾ ਹੈ। ਇਹ ਵੱਡੇ ਇਲਜ਼ਾਮ ਆ ਜਿਹੜੇ ਐਮਪੀ ਰਵਨੀਤ ਬਿੱਟੂ ਦੇ ਵੱਲੋਂ ਲਗਾਏ ਗਏ ਨੇ ਅਤੇ ਰਵਨੀਤ ਬਿੱਟੂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਬਿਕਰਮ ਸਿੰਘ ਮਜੀਠੀਆ ਨੇ ਮੇਰੇ ਪਰਿਵਾਰ ਦੇ ਉੱਤੇ ਕਾਫੀ ਟਿੱਪਣੀਆਂ ਕੀਤੀਆਂ ਨੇ ਅਤੇ ਪਹਿਲਾਂ ਉਹ ਮੈਨੂੰ ਜਿਹੜਾ ਚੋਣ ਆ ਲੁਧਿਆਣੇ ਦੀ ਲੜ ਕੇ ਦਿਖਾਉਣ। ਇਹ ਸਿੱਧੇ ਚੈਲੰਜ ਹੈ ਜਿਹੜੇ ਰਵਨੀਤ ਬਿੱਟੂ ਦੇ ਵੱਲੋਂ ਦਿੱਤੇ ਗਏ ਨੇ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਐਸਜੀਪੀਸੀ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਐਸਜੀਪੀਸੀ ਦਾ ਮਤਲਬ ਹੈ ਅਕਾਲੀ ਦਲ, ਅਕਾਲੀਆਂ ਨੂੰ ਜਿੰਨਾ ਪੈਸਾ ਜਾਂਦਾ ਹੈ ਉਹ ਐਸਜੀਪੀਸੀ ਭੇਜ ਰਹੀ ਹੈ ਤੇ ਗੁਰੂ ਘਰਾਂ ਦੇ ਵਿੱਚ ਜੋ ਪੈਸਾ ਹੈ ਉਹ ਅਕਾਲੀਆਂ ਦੇ ਘਰ ਜਾਂਦਾ ਹੈ। ਅਤੇ ਸੁਖਬੀਰ ਸਿੰਘ ਬਾਦਲ, ਹਰਸਿਮਰਤ ਬਾਦਲ ਅਤੇ ਬਿਕਰਮ ਸਿੰਘ ਮਜੀਠੀਆ ਤੇ ਤਿੱਖੇ ਨਿਸ਼ਾਨੇ ਜਿਹੜੇ ਐਮਪੀ ਰਵਨੀਤ ਬਿੱਟੂ ਦੇ ਵੱਲੋਂ ਸਾਧੇ ਗਏ ਨੇ ਤੇ ਸਿੱਧਾ ਚੈਲੰਜ ਹੈ ਜਿਹੜਾ ਬਾਦਲ ਪਰਿਵਾਰ ਨੂੰ ਦਿੱਤਾ ਗਿਆ।